ਵੇਖੀਂ ਦਿਲਾ ਇੱਕ ਦਿਨ ਆਉਣਾ, ਸੁੰਨਸਾਨ ਦਿਸਣਗੇ ਵਿਹੜੇ। ਮਾਵਾਂ ਦੇ ਪੁੱਤ ਮੁੜਨੇ ਨਹੀਂਓਂ, ਪੱਕੇ ਹੋ ਗਏ ਜਿਹੜੇ। ਖਾਲੀ ਹੋਜੂ ਕੁੱਖ ਧਰਤੀ ਦੀ, ਮੁੱਕ ਜਾਣੇ ਸਭ ਪਾਣੀ। ਰੋਜ਼ ਜਹਾਜ਼ ਤੇ ਚੜ੍ਹਦੀ ਵੇਖੀ ਰੋਂਦੀ ਮੈਂ ਜਵਾਨੀ। ਸਿਰਾਂ ਤੋਂ ਚੁੰਨੀ ਉੱਡਦੀ ਉੱਡਦੀ ਖੰਭ ਲਾ ਕੇ ਉੱਡ ਗਈ। ਧੀਆਂ ਦੀ ਉਹ ਸ਼ਰਮ ਹਯਾ ਹੁਣ ਲੱਗਦਾ ਕਿਤੇ ਡੁੱਬ ਗਈ। ਫੈਸ਼ਨਾਂ ਪੱਟੀ ਕੌਮ ਮੇਰੀ ਨੂੰ ਵਿਰਸਾ ਦਿੱਤਾ ਗਵਾ। ਸਿੱਖੀ ਸਿਦਕ ਹੁਣ ਲੱਭਣਾ ਔਖਾ, ਚੱਲਦੀ ਪੁੱਠੀ ਹਵਾ। ਖੰਡੇ ਵਾਲੀ ਪੌਲ ਕਿਸੇ ਨੇ ਹੁਣ ਮੂੰਹ ਨੂੰ ਲਾਉਣੀ ਨਹੀਂ। ਪੱਗ ਬੰਨ੍ਹਣੀ ਤਾਂ ਦੂਰ ਦੀ ਗੱਲ, ਫੋਟੋ ਵੀ ਹੁਣ ਆਉਣੀ ਨਹੀਂ। ਸਰਦਾਰੀ ਕਿੱਥੇ ਲੱਭੇਗਾ ਜਦ ਸਿਰਾਂ ਤੇ ਕੇਸ ਨਾ ਰਹਿਣੇ। ਪਛਤਾਵੇ ਦੇ ਹੰਝੂ ਫਿਰ ਅੱਖੀਆਂ ਚੋਂ ਪੈਣੇ। ਜਿਹੜੇ ਜੰਮੇ ਇੱਧਰ ਆ ਕੇ ਉਹਨਾਂ ਨੂੰ ਕੀ ਮੋਹ, ਉਹਨਾਂ ਲਈ ਤਾਂ ਦੇਸ਼ ਬੇਗਾਨਾ ਜਿੱਥੇ ਰਹਿ ਗਿਆ ਬਾਪੂ ਦਾ ਢੋਅ। ਨਾ ਉਹਨਾਂ ਨੂੰ ਵਾਹਿਗੁਰੂ ਆਉਂਦਾ, ਨਾ ਮੁਖੋਂ ਸਤਿ ਸ਼੍ਰੀ ਅਕਾਲ। ਅੰਗਰੇਜ਼ੀ ਵਿੱਚ ਗੱਲਾਂ ਕਰਦੇ ਭੁੱਲ ਗਏ ਆਪਣੀ ਚਾਲ। ਮਾਂ ਪਿਓ ਰੋਂਦੇ ਇਕੱਲੇ ਬਹਿ ਕੇ, ਬੱਚੇ ਦੂਰ ਵਸੇਂਦੇ। ਆਪਣੀ ਮਿੱਟੀ ਦੀ ਖੁਸ਼ਬੂ ਨੂੰ ਉਹ ਡਰਟੀ ਆਖ ਕੇ ਕਹਿੰਦੇ। ਕਹਿੰਦੇ ਪੰਜਾਬ 'ਚ ਕੀ ਰੱਖਿਆ, ਗੱਲ ਸੁਣ ਦਿਲ ਘਬਰਾਉਂਦਾ। ਉੱਜੜ ਗਿਆ ਬਾਗ ਬਾਬੁਲਾ, ਕੋਈ ਮਾਲੀ ਨਜ਼ਰ ਨਹੀਂ ਆਉਂਦਾ।